ਜਦੋਂ ਹਰਮੀਤ ਸਿੰਘ ਪਠਾਣਮਾਜਰੇ ਉਹਨਾਂ ਦੀ ਐਂਟੀਸਪੇਟਰੀ ਬੇਲ ਲੱਗੀ ਮਾਣਯੋਗ ਸੈਸ਼ਨ ਕੋਰਟ ਪਟਿਆਲਾ ਦੇ ਵਿੱਚ, ਉਹ ਡਿਸਮਿਸ ਹੋ ਗਈ। ਉਹ ਬੰਦੇ ਨੂੰ ਨੋਟਿਸ ਜਾਰੀ ਕਰਦੇ ਆ ਕਿ ਤੁਹਾਡੇ ਖਿਲਾਫ ਜਿਹੜਾ ਇਹ ਮੁਕੱਦਮਾ ਚੱਲ ਰਿਹਾ ਹੈ, ਤੁਸੀਂ ਇਹਦੇ ਵਿੱਚ ਆ ਕੇ ਪੇਸ਼ ਹੋ। ਨੋਟਿਸ, ਨੋਟਿਸ ਤੋਂ ਬਾਅਦ ਚੋਂ ਵਾਰੰਟ, ਵਾਰੰਟ ਤੋਂ ਬਾਅਦ ਚੋਂ ਪ੍ਰੋਕਲੇਮੇਸ਼ਨ। ਹੁਣ ਉਹ ਪ੍ਰੋਕਲੇਮੇਸ਼ਨ ਵਾਲੀ ਸਟੇਜ ਬਣੀ ਤੇ ਅੱਜ ਪ੍ਰੋਕਲੇਮੇਸ਼ਨ ਦਾ ਜਿਹੜਾ ਨੋਟਿਸ ਹੈ, ਉਹਨਾਂ ਦੇ ਸਰਕਾਰੀ ਰਿਹਾਇਸ਼ 9C Bhupindra road ਦੇ ਉੱਤੇ ਲਾਇਆ ਗਿਆ।
ਇਸ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਜੇ 12 ਨਵੰਬਰ ਨੂੰ ਹਰਮੀਤ ਸਿੰਘ ਪਠਾਣਮਾਜਰਾ ਕੋਰਟ ਆ ਜਾਂਦੇ ਆ, ਲੱਗਦਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਰਹੀ ਹੈ?
ਬਿਨਾਂ ਮਾਣਯੋਗ ਹਾਈ ਕੋਰਟ ਦੇ ਐਂਟੀਸਪੇਟਰੀ ਬੇਲਾਂ ਦੇ ਆਰਡਰ ਤੋਂ ਪੇਸ਼ ਹੁੰਦੇ ਆ ਤਾਂ ਉਹਨਾਂ ਨੂੰ ਅੰਦਰ ਹੀ ਜਾਣਾ ਪੈਣਾ ਹੈ, ਕਿਉਂਕਿ ਜਿਹੜਾ 376 ਦੀ FIR ਹੈ, ਉਹ ਨਾਨ ਬੇਲੇਬਲ ਅਫੈਂਸ ਹੈ। ਉਹਦੇ ਵਿੱਚ ਕੋਈ ਵੀ ਕੋਰਟ ਸਿੱਧਾ ਪੇਸ਼ ਹੋਇਆ ਸਾਨੂੰ ਰਿਲੀਜ਼ ਨਹੀਂ ਕਰੂਗਾ।
ਮਤਲਬ ਇੱਕ ਵਾਰੀ ਤਾਂ ਅਰੈਸਟ ਪਾਊਗੀ।
ਹਾਂ, ਅਗਰ ਅਸੀਂ ਸਿੱਧਾ ਕੋਰਟ 'ਚ ਪੇਸ਼ ਹੁੰਦੇ ਹਾਂ ਤਾਂ ਅਰੈਸਟ ਪਾਉਣੀ ਹੈ।
ਹਾਂ, ਇਸ ਦੇ ਵਿੱਚ ਹੁਣ ਕਿਸ ਤਰ੍ਹਾਂ ਤੁਸੀਂ ਪ੍ਰੋਸੀਡਿੰਗ ਅੱਗੇ ਅੱਗੇ ਵਧਾਇਆ ਇਸ ਪ੍ਰੋਸੀਡਿੰਗ ਨੂੰ ਕਿ ਆਪਾਂ ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਤੁਹਾਡੇ ਕਲਾਇੰਟ ਹੈ, ਉਸ ਨੂੰ ਕਿਸ ਤਰ੍ਹਾਂ ਸੇਫ ਜ਼ੋਨ 'ਚ ਲੈ ਕੇ ਜਾਣਾ?
ਨਹੀਂ, ਮੈਨੂੰ ਉਮੀਦ ਹੈ ਨੈਕਸਟ ਵੀਕ ਦੇ ਵਿੱਚ, ਜਿਵੇਂ ਸੋਮਵਾਰ ਨੂੰ 10 ਤਰੀਕ ਆਉਣੀ ਹੈ, ਨੈਕਸਟ ਵੀਕ ਦੇ ਵਿੱਚ ਬੇਲ ਐਪਲੀਕੇਸ਼ਨ ਸੁਣਵਾਈ ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆ ਜੂਗੀ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਹਰਮੀਤ ਸਿੰਘ ਪਠਾਣਮਾਜਰਾ ਦਾ ਮਸਲਾ ਨਵੇਂ ਮੋੜ ਲੈਂਦਾ ਜਾ ਰਿਹਾ ਹੈ। ਬਹੁਤ ਸਾਰੀਆਂ ਦਲੀਲਾਂ ਤੇ ਬਹੁਤ ਸਾਰੇ ਪੱਖ ਜਿਹੜੇ ਆ ਅਦਾਲਤਾਂ ਤੋਂ ਸਾਹਮਣੇ ਆ ਰਹੇ ਆ ਤੇ ਹੁਣ ਇੱਕ ਅਦਾਲਤ ਨੇ ਹਰਮੀਤ ਸਿੰਘ ਪਠਾਣਮਾਜਰਾ ਦੀ ਸਰਕਾਰੀ ਰਿਹਾਇਸ਼ ਦੇ ਬਾਹਰ ਇੱਕ ਨੋਟਿਸ ਚਿਪਕਾ ਦਿੱਤਾ ਤੇ ਉਹਨਾਂ ਨੂੰ ਕੋਰਟ ਵਿੱਚ ਆਤਮ ਸਮਰਪਣ ਕਰਨ ਲਈ ਆਖਿਆ। ਅੱਗੇ ਕੀ ਹੋਣ ਵਾਲਾ ਹੈ, ਇਸ ਉੱਤੇ ਇੱਕ ਬਹਿਸ ਵੀ ਹੋਏਗੀ ਤੇ ਬਹੁਤ ਸਾਰੇ ਘਟਨਾਕ੍ਰਮ ਦੇਖਣ ਨੂੰ ਮਿਲਣਗੇ। ਇਸ ਬਾਬਤ ਜਾਣਨ ਲਈ ਸਾਡੇ ਨਾਲ ਉਹਨਾਂ ਦੇ ਵਕੀਲ ਐਡਵੋਕੇਟ ਸੱਗੂ ਨੇ, ਉਹਨਾਂ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਇਹ ਮਸਲਾ ਹੁਣ ਕਿਸ ਪਾਸੇ ਜਾਏਗਾ। ਸੱਗੂ ਸਾਹਿਬ, ਇਹ ਮਸਲਾ ਹੁਣ ਕਿਸ ਪਾਸੇ ਜਾ ਰਿਹਾ ਕਿ ਬਹਿਸ ਵੀ ਹੋ ਚੁੱਕੀ ਸੀ, ਬਹੁਤ ਸਾਰੇ ਹੋਰ ਵੀ ਘਟਨਾਕ੍ਰਮ ਦੇਖਣ ਨੂੰ ਮਿਲੇ, ਹੁਣ ਕਿੱਧਰ ਜਾ ਰਿਹਾ ਮਸਲਾ?
ਨਹੀਂ, ਦੇਖੋ, ਇਸ ਤਰ੍ਹਾਂ ਹੈ, ਜਦੋਂ ਹਰਮੀਤ ਸਿੰਘ ਪਠਾਣਮਾਜਰੇ ਉਹਨਾਂ ਦੀ ਐਂਟੀਸਪੇਟਰੀ ਬੇਲ ਲੱਗੀ ਮਾਣਯੋਗ ਸੈਸ਼ਨ ਕੋਰਟ ਪਟਿਆਲਾ ਦੇ ਵਿੱਚ, ਉਹ ਡਿਸਮਿਸ ਹੋ ਗਈ। ਉਸ ਤੋਂ ਬਾਅਦ ਚੋਂ ਕੀ ਹੁੰਦਾ ਹੈ, ਜਿਹੜਾ ਕੋਰਟ ਹੈ ਉਹ ਆਪਣਾ ਪ੍ਰੋਸੀਡਿੰਗਸ ਪ੍ਰੋਸੀਜਰ ਕੰਟੀਨਿਊ ਰੱਖਦੇ ਹੈ। ਉਹ ਬੰਦੇ ਨੂੰ ਨੋਟਿਸ ਜਾਰੀ ਕਰਦੇ ਹੈ ਕਿ ਤੁਹਾਡੇ ਖਿਲਾਫ ਜਿਹੜਾ ਇਹ ਮੁਕੱਦਮਾ ਚੱਲ ਰਿਹਾ ਹੈ, ਤੁਸੀਂ ਇਹਦੇ ਵਿੱਚ ਆ ਕੇ ਪੇਸ਼ ਹੋ। ਨੋਟਿਸ, ਨੋਟਿਸ ਤੋਂ ਬਾਅਦ ਚੋਂ ਵਾਰੰਟ, ਵਾਰੰਟ ਤੋਂ ਬਾਅਦ ਚੋਂ ਪ੍ਰੋਕਲੇਮੇਸ਼ਨ। ਹੁਣ ਉਹ ਪ੍ਰੋਕਲੇਮੇਸ਼ਨ ਵਾਲੀ ਸਟੇਜ ਬਣੀ ਤੇ ਅੱਜ ਪ੍ਰੋਕਲੇਮੇਸ਼ਨ ਦਾ ਜਿਹੜਾ ਨੋਟਿਸ ਹੈ, ਉਹਨਾਂ ਦੇ ਸਰਕਾਰੀ ਰਿਹਾਇਸ਼ 9C Bhupindra road ਦੇ ਉੱਤੇ ਲਾਇਆ ਗਿਆ ਹੈ। ਉਹਨਾਂ ਦੀ ਬੇਲ ਐਪਲੀਕੇਸ਼ਨ ਜਿਹੜੀ ਹੈਗੀ ਮਾਣਯੋਗ ਅਦਾਲਤ ਦੇ ਵਿੱਚ ਜਦੋਂ ਉਹ ਜਲਦ ਲੱਗ ਜੂਗੀ, ਉਦੋਂ ਫਿਰ ਇਹ ਸਾਰੀ ਪ੍ਰੋਸੀਡਿੰਗਸ ਉਹਦੇ ਵਿੱਚ ਕਵਰ ਅਪ ਹੁੰਦੀ ਹੋ ਜੂਗੀ।
ਇਸ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਜੇ 12 ਨਵੰਬਰ ਨੂੰ ਹਰਮੀਤ ਸਿੰਘ ਪਠਾਣਮਾਜਰਾ ਕੋਰਟ ਆ ਜਾਂਦੇ ਆ ਲੱਗਦਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਰਹੀ ਹੈ?
ਜੀ, ਨਹੀਂ, ਦੇਖੋ, ਅਗਰ ਉਹ 12 11 ਨੂੰ ਕੋਰਟ 'ਚ ਪੇਸ਼ ਹੁੰਦੇ ਹੈ ਤੇ ਬਿਨਾਂ ਮਾਣਯੋਗ ਹਾਈ ਕੋਰਟ ਦੇ ਐਂਟੀਸਪੇਟਰੀ ਬੇਲਾਂ ਦੇ ਆਰਡਰ ਤੋਂ ਪੇਸ਼ ਹੁੰਦੇ ਹੈ, ਤਾਂ ਉਹਨਾਂ ਨੂੰ ਅੰਦਰ ਹੀ ਜਾਣਾ ਪੈਣਾ ਹੈ। ਉਹ ਪ੍ਰੋਸੀਜਰ ਹੀ ਪ੍ਰਿਸਕ੍ਰਾਈਬ ਕਰਦਾ ਹੈ, ਕਿਉਂਕਿ ਜਿਹੜਾ 376 ਦੀ FIR ਹੈ, ਉਹ ਨਾਨ ਬੇਲੇਬਲ ਅਫੈਂਸ ਹੈ। ਉਹਦੇ ਵਿੱਚ ਕੋਈ ਵੀ ਕੋਰਟ ਸਿੱਧਾ ਪੇਸ਼ ਹੋਇਆ ਸਾਨੂੰ ਰਿਲੀਜ਼ ਨਹੀਂ ਕਰੂਗੀ।
ਮਤਲਬ ਇੱਕ ਵਾਰੀ ਤਾਂ ਅਰੈਸਟ ਪਾਊਗੀ?
ਹਾਂ, ਅਗਰ ਅਸੀਂ ਸਿੱਧਾ ਕੋਰਟ 'ਚ ਪੇਸ਼ ਹੁੰਦੇ ਹਾਂ ਤਾਂ ਅਰੈਸਟ ਪਾਉਣੀ ਹੈ। ਅਗਰ ਮਾਨਯੋਗ ਹਾਈ ਕੋਰਟ ਸਾਨੂੰ ਐਂਟੀਸਪੇਟਰੀ ਬੇਲ 'ਚ ਕੋਈ ਰਿਲੀਫ ਦੇਣਗੇ ਜੀ, ਫਿਰ ਉਹ ਆਰਡਰ ਲਾ ਕੇ ਪੇਸ਼ ਹੋਵਾਂਗੇ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਪ੍ਰਕਿਰਿਆ ਇਸ ਤੋਂ ਪਹਿਲਾਂ ਪਹਿਲਾਂ ਅਪਣਾਈ ਜਾ ਰਹੀ ਹੈ? ਦੇਖੋ, ਦਿਨ ਰਹਿ ਗਏ, ਹਫ਼ਤਾ ਕੁ ਰਹਿ ਗਿਆ ਮੇਰੇ ਖਿਆਲ ਨਾਲ। ਇਹਦੇ ਵਿੱਚ ਹੁਣ ਕਿਸ ਤਰ੍ਹਾਂ ਤੁਸੀਂ ਪ੍ਰੋਸੀਡਿੰਗ ਅੱਗੇ ਅੱਗੇ ਵਧਾਇਆ ਇਸ ਪ੍ਰੋਸੀਡਿੰਗ ਨੂੰ ਕਿ ਆਪਾਂ ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਤੁਹਾਡੇ ਕਲਾਇੰਟ ਹੈ, ਉਸ ਨੂੰ ਕਿਸ ਤਰ੍ਹਾਂ ਸੇਫ ਜ਼ੋਨ 'ਚ ਲੈ ਕੇ ਜਾਣਾ?
ਨਹੀਂ, ਦੇਖੋ, ਇਸ ਤਰ੍ਹਾਂ ਉਹਨਾਂ ਦੀ ਐਂਟੀਸਪੇਟਰੀ ਬੇਲ ਐਪਲੀਕੇਸ਼ਨ ਦੀ ਪ੍ਰੋਸੀਜਰ ਹਾਈ ਕੋਰਟ ਚੱਲ ਰਿਹਾ ਹੈ। ਜੋ ਵੀ ਡਾਕੂਮੈਂਟੇਸ਼ਨ ਸੀਗਾ, ਉਹ ਉਹਨਾਂ ਨੇ ਪੂਰੇ ਕੀਤੇ ਹੈਗੇ। ਮੈਨੂੰ ਉਮੀਦ ਹੈ ਨੈਕਸਟ ਵੀਕ ਦੇ ਵਿੱਚ, ਜਿਵੇਂ ਸੋਮਵਾਰ ਨੂੰ 10 ਤਰੀਕ ਆਉਣੀ ਹੈ, ਨੈਕਸਟ ਵੀਕ ਦੇ ਵਿੱਚ ਬੇਲ ਐਪਲੀਕੇਸ਼ਨ ਸੁਣਵਾਈ ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆ ਜੂਗੀ ਜੀ। ਉਹਦੇ ਅਕੋਰਡਿੰਗਲੀ ਫਿਰ ਅੱਗੇ ਜੋ ਸਾਨੂੰ ਰਿਲੀਫ ਮਿਲਣਾ ਹੈ, ਉਹਦੇ ਅਕੋਰਡਿੰਗਲੀ ਫਿਰ ਅਸੀਂ ਥੱਲੇ ਉਹੋ ਜਿਹਾ ਆਰਡਰ ਲੈ ਕੇ ਆਵਾਂਗੇ ਜੀ।
ਗੁਰਪ੍ਰੀਤ ਦੇ ਮਸਲੇ ਨੂੰ ਦੇਖ ਲਿਆ ਜਾਵੇ ਤਾਂ ਕਿਸ ਤਰ੍ਹਾਂ ਦਾ ਕੇਸ ਆ ਉਹਨਾਂ ਦਾ, ਕਿਸ ਤਰ੍ਹਾਂ ਦੇ ਉਹਨਾਂ ਦੇ ਪੱਖਾਂ ਦੇ ਵਿੱਚ ਇਹ ਮਾਮਲਾ ਜਾਂਦਾ ਜਾ ਰਿਹਾ ਦਿਖਾਈ ਦੇ ਰਿਹਾ ਕਿ ਜਿਸ ਤਰ੍ਹਾਂ ਮਾਮਲੇ ਨੂੰ ਉਲਝਾਇਆ ਗਿਆ, ਇੱਕ ਇਹ ਮਾਮਲਾ ਤਾਂ ਠੰਡੇ ਬਸਤੇ 'ਚ ਪਿਆ ਹੋਇਆ ਸੀ, ਇਹ ਮਾਮਲਾ ਕਾਫੀ ਵਿਰਾਮ ਲੱਗਿਆ ਹੋਇਆ ਸੀ, ਸਰਕਾਰ ਦੇ ਪੱਖ ਦੇ ਵਿੱਚ ਸੀ ਉਸ ਸਮੇਂ ਹਰਮੀਤ ਸਿੰਘ ਪਠਾਣਮਾਜਰਾ, ਪਰ ਇਸ ਨੂੰ ਕੱਢਿਆ ਕਿਵੇਂ ਗਿਆ, ਇਸ ਨੂੰ ਕੱਢਿਆ ਕਿਵੇਂ ਗਿਆ ਤੇ ਹੁਣ ਉਲਝਾਇਆ ਕਿੱਥੇ ਗਿਆ?
ਦੇਖੋ, ਗੱਲ ਇਹ ਹੈ, ਗੁਰਪ੍ਰੀਤ ਕੌਰ ਦੀ ਜੋ ਕੰਪਲੇਂਟ ਹੈ, ਉਹ ਵਰਡ ਬਾਈ ਵਰਡ ਸੇਮ ਪਹਿਲਾਂ ਅੱਜ ਤੋਂ 2 ਸਾਲ ਲੱਗੀ। ਮਾਣਯੋਗ ਐਸਐਸਪੀ ਮੋਹਾਲੀ ਨੇ ਉਹਨੂੰ ਤਫਤੀਸ਼ ਕੀਤਾ। ਉਹਨੂੰ ਨਾ ਸੈਟੀਸਫਾਈ ਹੁੰਦਿਆਂ ਕੰਪਲੇਨੈਂਟ ਹਾਈ ਕੋਰਟ ਅਪਰੋਚ ਕਰਦੀ ਹੈ, high court DIG Ropar range ਤੋਂ ਇਨਕੁਆਇਰੀ ਕਰਾਉਂਦੇ ਹੈ। ਉਹ ਸਾਰਿਆਂ ਦੇ ਵਿੱਚ ਇਹ ਹੈਲਡ ਹੁੰਦਾ ਕਿ ਇਹ ਹਸਬੈਂਡ ਵਾਈਫ ਦਾ ਡਿਸਪਿਊਟ ਹੈ, ਕੋਈ ਰੇਪ ਦਾ ਕੇਸ ਨਹੀਂ ਬਣਦਾ ਹੈਗਾ, ਤੇ ਉਹ ਸਾਰੀ ਜਿਹੜੀ ਹੈਗੀ ਪਟੀਸ਼ਨ ਡਿਸਪੋਜ਼ ਆਫ ਹੋ ਜਾਂਦੀ ਹੈ। ਹੁਣ ਜਦੋਂ ਇਹ ਹੜ੍ਹਾਂ ਦਾ ਮਸਲਾ ਚੱਲਿਆ ਤੇ MLA ਸਾਹਿਬ ਨੇ ਕੁਝ ਅਫਸਰਾਂ ਦੇ ਖਿਲਾਫ ਬਿਆਨ ਦਿੱਤੇ, ਪਾਰਟਿਕੂਲਰਲੀ ਇੱਕ ਚੀਫ ਸੈਕਟਰੀ ਦੇ, ਉਸ ਤੋਂ ਬਾਅਦ ਚੋਂ ਉਹੀ ਦਰਖਾਸਤ ਜਿਹੜੀ ਹਾਈ ਕੋਰਟ ਤੋਂ ਡਿਸਪੋਜ਼ ਆਫ ਹੋ ਗਈ ਸੀਗੀ, ਚੱਕ ਕੇ ਪਰਚਾ ਦਿੱਤਾ। ਬਿਲਕੁਲ ਕੋਰਟ ਦੇ ਆਰਡਰਸ ਦੀ ਵਾਇਲੇਸ਼ਨ ਹੈ, ਲਾਅ ਦੀ ਵਾਇਲੇਸ਼ਨ ਹੈ। ਉਹਦੀ ਸਾਡੀ ਸੁਣਵਾਈ ਜਿੱਥੇ ਵੀ ਮਾਣਯੋਗ ਹਾਈ ਕੋਰਟ ਜਾ ਕੇ ਹੋਣੀ ਹੈ, ਸਾਨੂੰ ਪੂਰੀ ਉਮੀਦ ਹੈ ਸਾਨੂੰ ਉਹਦਾ ਬੈਨੀਫਿਟ ਮਿਲਣਾ ਹੀ ਮਿਲਣਾ ਜੀ।
ਮੇਰਾ ਆਖਰੀ ਸਵਾਲ ਹੈ, ਲੱਗਦਾ ਨਹੀਂ ਕਿ ਅਦਾਲਤਾਂ ਦੇ ਵਿੱਚ ਵੀ ਜਿਹੜੀਆਂ ਸਰਕਾਰੀ ਧਿਰਾਂ ਨੇ ਜਾਂ ਕੋਈ ਜਿਹੜੀਆਂ ਹਰਮੀਤ ਸਿੰਘ ਪਠਾਣਮਾਜਰਾ ਦੇ ਵਿਰੋਧੀ ਧਿਰਾਂ ਨੇ, ਲੱਗਦਾ ਨਹੀਂ ਕਿਤੇ ਨਾ ਕਿਤੇ ਜੱਜ ਸਾਹਿਬਾਨ ਨੂੰ ਵੀ ਕਿਤੇ ਨਾ ਕਿਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਅਜਿਹੇ ਜਿਹੜੇ ਬਾਰ-ਬਾਰ ਟਵਿਸਟ ਲਿਆ ਕੇ ਕਿਤੇ ਨਾ ਕਿਤੇ ਕੇਸ ਨੂੰ ਜਿਹੜਾ ਹੋਰ ਪਾਸੇ ਲੈ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ?
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਕੋਈ ਕੰਪਲੇਨੈਂਟ, ਕੋਈ ਉਹਨਾਂ ਦੇ ਵਕੀਲ ਸਾਹਿਬਾਨ ਜਾਂ ਸਰਕਾਰ ਵੱਲੋਂ ਕਿਸੇ ਕੋਰਟ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ।
ਅੱਜ ਦੀ ਘੜੀ ਹਿੰਦੁਸਤਾਨ ਦੇ ਵਿੱਚ ਜੇ ਕਿਸੇ ਇੱਕ ਅਦਾਰੇ ਤੇ ਭਰੋਸਾ ਹੈ ਤਾਂ ਉਹ ਅਦਾਲਤਾਂ ਹੈ। ਤੇ ਮੇਰਾ ਬਹੁਤ ਫਰਮ ਮੰਨਣਾ ਹੈ ਵੀ ਹਰਮੀਤ ਸਿੰਘ ਪਠਾਣਮਾਜਰੇ ਦੀ ਸੱਚਾਈ ਦੀ ਜਿੱਤ ਹੋਊਗੀ, ਉਹਨਾਂ ਨੂੰ ਮਾਣਯੋਗ ਹਾਈ ਕੋਰਟ ਤੋਂ ਇਸ ਮੁਕੱਦਮੇ 'ਚ ਰਿਲੀਫ ਜ਼ਰੂਰ ਮਿਲੇਗਾ।
ਬਿਲਕੁਲ, ਧੰਨਵਾਦ। ਇਹ ਸਨ ਐਡਵੋਕੇਟ ਸੱਗੂ, ਜਿਨ੍ਹਾਂ ਵੱਲੋਂ ਪੂਰੇ ਮਾਮਲੇ ਨੂੰ ਘੋਖਿਆ ਜਾ ਰਿਹਾ ਹੈ, ਪੜਤਾਲ ਕੀਤੀ ਜਾ ਰਹੀ ਹੈ, ਬੜੀਆਂ ਅਜਿਹੀਆਂ ਦਲੀਲਾਂ ਨੂੰ ਜੱਜ ਸਾਹਿਬਾਨ ਦੇ ਸਾਹਮਣੇ ਰੱਖਿਆ ਜਾ ਰਿਹਾ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਜੇ ਸਾਡੇ ਕਲਾਇੰਟ ਹੈ ਤੇ ਸੱਚਾਈ ਦੇ ਨਾਲ ਉਹ ਖੜੇ ਆ ਤੇ ਉਹਨਾਂ ਨੂੰ ਰਿਲੀਫ ਮਿਲਣੀ ਚਾਹੀਦੀ ਹੈ। ਤੇ ਇੱਕ ਯਕੀਨ ਹੈ ਕਿ ਜਿਸ ਤਰ੍ਹਾਂ ਬੇਸ਼ੱਕ ਅਦਾਲਤਾਂ ਵੱਲੋਂ ਨੋਟਿਸ ਜਾਰੀ ਹੁੰਦੇ ਆ, ਫੈਸਲੇ ਸੁਣਾਏ ਜਾਂਦੇ ਆ, ਪਰ ਇੱਕ ਪ੍ਰਕਿਰਿਆ ਹੈ, ਉਸੇ ਪ੍ਰਕਿਰਿਆ ਦੇ ਤਹਿਤ ਹਰਮੀਤ ਸਿੰਘ ਪਠਾਣਮਾਜਰਾ ਦੀ ਕੋਠੀ ਦੇ ਬਾਹਰ ਇਹ ਨੋਟਿਸ ਚਿਪਕਾਇਆ ਗਿਆ, ਉਹਨਾਂ ਨੂੰ ਬੁਲਾਇਆ ਗਿਆ। ਪਰ ਇੱਕ ਉਮੀਦ ਦੀ ਕਿਰਨ ਫਿਰ ਅਜੇ ਬਾਕੀ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਨੂੰ ਵੱਡੀ ਰਾਹਤ ਮਿਲ ਸਕਦੀ ਹੈ। ਕੈਮਰਾਮੈਨ ਮੇਰੀ ਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।